Bank of Canada ਦੀਆਂ ਵਿਆਜ ਦਰਾਂ ਬਾਰੇ। ਪਰਸੋਂ ਨੂੰ Bank of Canada the meeting ਆ ਜਿਹੜੀ ਕਿ ਹੁੰਦੀ ਆ। ਪਿਛਲੀ ਵਾਰੀ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹਨਾਂ ਨੇ 0.25% ਜਾਂ 25 ਬੇਸਿਸ ਪੁਆਇੰਟ ਆ ਉਹ ਘਟਾ ਦਿੱਤਾ ਸੀ ਵਿਆਜ ਦਰਾਂ। ਹੁਣ ਉਹਦੇ ਤੋਂ ਬਾਅਦ ਇਹ ਚਰਚਾ ਚੱਲ ਰਹੀ ਆ ਵੀ ਕੀ ਇਹ ਹੁਣ ਕੀ ਕਰਨਗੇ। ਇਹਦੇ ਉੱਤੇ ਬਹੁਤੇ ਜਿਹੜੇ ਮਾਹਰ ਆ, ਉਹ ਇਸ ਗੱਲ ਦੇ ਨਾਲ ਸਹਿਮਤ ਆ। ਉਹ ਕਹਿੰਦੇ ਵੀ ਇਹਨਾਂ ਨੇ ਹੁਣ ਫੇਰ ਇੱਕ ਕੱਟ ਹੋਰ ਲਾ ਦੇਣਾ, ਮਤਲਬ ਕਾਫੀ ਇਹਦੀ ਸੰਭਾਵਨਾ ਆ। ਭਾਵੇਂ ਇਹ ਬਹੁਤ ਥੋੜਾ ਆ, ਇਹਦੇ ਨਾਲ ਫਰਕ ਕੋਈ ਬਹੁਤਾ ਜ਼ਿਆਦਾ ਪਹਿਲੇ ਕੱਟ ਦੇ ਨਾਲ ਨਹੀਂ ਪਿਆ, ਪਰ ਜੇ ਹੁਣ ਉਹਦਾ ਮੁੱਖ ਕਾਰਨ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਮਹਿੰਗਾਈ ਬਹੁਤ ਕੰਟਰੋਲ ਦੇ ਵਿੱਚ ਰਹੀ ਆ। ਜਿੰਨੀ ਕੁ ਮਾਹਰਾਂ ਨੂੰ ਆਸ ਸੀ, ਉਹਦੇ ਤੋਂ ਕਿਤੇ ਜ਼ਿਆਦਾ ਤੇਜ਼ੀ ਦੇ ਨਾਲ ਮਹਿੰਗਾਈ ਘਟੀ ਆ। ਉਹ ਮਹਿੰਗਾਈ ਘਟਣ ਦੇ ਕਰਕੇ ਹੁਣ Bank of Canada ਦੇ ਕੋਲ ਇੱਕ ਰੀਜ਼ਨ ਆ ਕਿ ਇੰਟਰਸਟ ਰੇਟ ਘਟਾ ਸਕਦੇ ਆ। 2.7% ਦੇ ਉੱਤੇ ਇਨਫਲੇਸ਼ਨ ਆਈ ਆ। ਜੇ ਇਹ ਮਹਿੰਗਾਈ ਵਧੀ ਹੁੰਦੀ, ਫਿਰ ਇੰਟਰਸਟ ਰੇਟ ਘਟਣ ਦੇ ਚਾਂਸਸ ਘੱਟ ਹੋਣੇ ਸੀ। ਸੋ ਇਹ ਜੇ ਆਹ ਜੁਲਾਈ ਦੇ ਵਿੱਚ ਜਿਹੜੇ ਦੋ ਕੱਟ ਹੋਰ, ਇੱਕ ਕੱਟ ਲੱਗ ਜਾਂਦਾ ਆ, ਤੇ ਐਸੇ ਸਾਲ ਦੇ ਵਿੱਚ ਦੋ ਹੋਰ ਕੱਟ ਦੀ ਆਸ ਰੱਖੀ ਜਾ ਸਕਦੀ ਹੈ, ਤੇ ਫਿਰ ਅਗਲੇ ਸਾਲ ਐਸੇ ਤਰੀਕੇ ਨਾਲ ਤਾਂ ਜਾ ਕੇ 2025 ਦਸੰਬਰ ਤੱਕ ਜਿਹੜੇ ਰੇਟ ਆ ਉਹ 3% ਦੇ ਨੇੜੇ ਤੇੜੇ ਆਉਣ ਦੀ ਸੰਭਾਵਨਾ ਹੈ, ਜਿਸ ਤਰੀਕੇ ਨਾਲ ਐਂਟੀਸਪੇਟ ਕੀਤਾ ਗਿਆ ਹੈ, ਜੇ ਕੋਈ ਵੱਡੀ ਦਿੱਕਤ ਨਾ ਆਈ। ਵੱਡੀ ਦਿੱਕਤ ਦਾ ਮਤਲਬ ਇਹ ਹੈ ਵੀ ਦੁਨੀਆ 'ਚ ਕਿਸੇ ਮੁਲਕ 'ਚ ਲੜਾਈ ਲੱਗ ਜੇ, ਕਿਤੇ ਉਧਰ ਸਿਆਸਤ ਬਦਲ ਜੇ, ਉਹਦਾ ਸਾਰਾ ਜਿਹੜਾ ਸਪਲਾਈ ਚੇਨ ਤੇ ਅਸਰ ਪੈ ਜੇ, ਤੇ ਫੇਰ ਗੱਲ ਉੱਥੇ ਦੀ ਉੱਥੇ ਰਹਿ ਸਕਦੀ ਹੈ। ਸੋ ਇਸ ਵੇਲੇ ਜਿਹੜੀ ਸੰਭਾਵਨਾ ਇਹ ਨਜ਼ਰ ਆ ਰਹੀ ਹੈ, ਕਿਉਂਕਿ ਹੁਣ 2.7% ਦੇ ਉੱਤੇ ਮਹਿੰਗਾਈ ਆ ਗਈ ਆ ਤੇ 2 ਪੁਆਇੰਟ ਦੇ ਉੱਤੇ ਇਹ ਹੈ ਜਿਹੜੀ ਔਸਤਨ ਰੱਖੀ ਮੰਨੀ ਜਾਂਦੀ ਹੈ ਸਹੀ, ਕਿ ਇੱਥੇ ਡਿਮਾਂਡ ਵੀ ਓਨੀ ਹੈ ਤੇ ਸਪਲਾਈ ਵੀ ਓਨੀ ਹੈ। ਨਾ ਮਾਰਕੀਟ ਦੇ ਵਿੱਚ ਚੀਜ਼ਾਂ ਵੱਧ ਪਈਆਂ ਤੇ ਨਾ ਮਾਰਕੀਟ ਦੇ ਵਿੱਚ ਡਿਮਾਂਡ ਵੱਧ ਆ। ਇਸ ਚੀਜ਼ ਨੂੰ ਮੁੱਖ ਰੱਖ ਕੇ ਇਹ ਜਿਹੜਾ ਇਹਦੇ ਆਲੇ ਦੁਆਲੇ ਦੇਖਿਆ ਜਾਂਦਾ ਆ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਜਿਹੜਾ ਪਰਸੋਂ ਨੂੰ ਜਦੋਂ ਇਹ ਖਬਰ ਆਉਂਦੀ ਆ ਤਾਂ ਉਹਦੇ ਤੋਂ ਬਾਅਦ ਫਿਰ ਪਤਾ ਲੱਗੂਗਾ। ਜਿਹੜੀ ਘਰਾਂ ਦੀ ਮਾਰਕੀਟ ਆ, ਉਹ ਅਜੇ ਨਹੀਂ ਇਹਦੇ ਨਾਲ ਕੁਝ ਹੋ ਰਿਹਾ ਉਹਨੂੰ ਵੀ ਲੋਕ ਖਰੀਦਦਾਰੀ ਕਰਨ ਲੱਗ ਜਾਣ, ਇਹਦਾ ਅਸਰ ਪੈਣ ਨੂੰ ਸਮਾਂ ਲੱਗਣਾ। ਹਾਲਾਂਕਿ ਸਿੱਧਾ ਅਸਰ ਤਾਂ ਉਹਨਾਂ ਦੇ ਉੱਤੇ ਪਊਗਾ ਜਿਹਨਾਂ ਦੀ Mortgage ਰੀਨਿਊ ਹੋਣੀ ਹੈ। ਜੇ ਦੋ ਕੱਟ ਲੱਗ ਜਾਂਦੇ ਜਾਂ ਚਾਰ ਇਸ ਸਾਲ ਦੇ ਵਿੱਚ ਲੱਗ ਜਾਂਦੇ, ਇੱਕ ਲੱਗ ਗਿਆ, ਤਿੰਨ ਹੋਰ ਲੱਗ ਜਾਂਦੇ ਆ, ਤੇ ਘੱਟ ਤੋਂ ਘੱਟ 1% ਵੀ ਵਿਆਜ ਥੱਲੇ ਆ ਜਾਂਦਾ ਤੇ ਫੇਰ ਥੋੜਾ ਬਹੁਤਾ ਫਰਕ ਪਊਗਾ। ਅਦਰਵਾਈਜ਼ ਅਜੇ ਇੰਨਾ ਫਰਕ ਨਹੀਂ ਪੈਣਾ ਵੀ ਜੇ ਅਸੀਂ ਕਹੀਏ 0.25% ਨਾਲ, ਪਰ ਟ੍ਰੈਂਡ ਜਿਹੜਾ ਆ ਉਹ ਪਿੱਛੇ ਨੂੰ ਜ਼ਰੂਰ ਮੁੜ ਪੈਂਦਾ ਆ ਕਿ ਹੁਣ ਜਿੱਥੇ ਤੱਕ ਜਾਣੇ ਸੀ ਇਹ ਚਲੇ ਗਏ ਆ, ਹੁਣ ਇਹਦੇ ਤੋਂ ਬਾਅਦ ਇਹ ਥੱਲੇ ਨੂੰ ਆਉਣੇ, ਕਿਉਂਕਿ ਇੱਥੇ ਵਿਆਜ ਦਰ ਬਹੁਤਾ ਲੰਬਾ ਸਮਾਂ ਰਹਿ ਨਹੀਂ ਸਕਦੇ। ਇੰਨੇ ਹਾਈ ਜਿਹੜੇ ਇੰਟਰਸਟ ਰੇਟ ਰਹਿਣ ਦਾ ਮਤਲਬ ਆ ਕਿ ਮਾਰਕੀਟ ਨੇ ਸਲੋ ਇੰਨਾ ਹੋ ਜਾਣਾ ਕਿ ਰਿਸੈਸ਼ਨ ਵੱਲੋਂ ਗੱਲ ਚਲੇ ਜਾਣੀ, ਜਿਹੜੀ ਕਿ ਲਗਭਗ ਇਸ ਵੇਲੇ ਜਾ ਹੀ ਚੁੱਕੀ ਹੈ। ਕੰਮਕਾਰ, ਟਰੱਕਿੰਗ, ਸਾਰੇ ਕੰਸਟਰਕਸ਼ਨ ਸਾਰੇ ਬਹੁਤ ਸਲੋ ਦੱਸੇ ਜਾ ਰਹੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।